ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆ ਜਿਹੜਾ ਤੁਸੀਂ ਭੀੜ ਦਾ ਹਜੂਮ ਵੇਖ ਰਹੇ ਹੋ, ਭੀੜ 'ਚ ਨੀਲੀਆਂ ਪੀਲੀਆਂ ਦਸਤਾਰਾਂ ਵਾਲੇ ਤੇ ਪਰਨਿਆਂ ਵਾਲੇ ਵੀ, ਬੀੜਾ ਮਲਦੇ ਹੋਏ ਵੀ, ਬੀੜਾ ਮਲਣ ਵਾਲੇ ਵੀ ਵਿੱਚ ਹੋਣਗੇ, ਬੀੜੀਆਂ ਪੀਣ ਵਾਲੇ ਵੀ ਵਿੱਚ ਹੋਣਗੇ ਤੇ ਬਹੁਤ ਸਾਰੇ ਸਰਦਾਰ ਵੀ ਵਿੱਚ ਤੁਸੀਂ ਦੇਖ ਰਹੇ ਹੋ। ਇਹ ਜਿਹੜੀ ਭੀੜ ਕਿਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਨਹੀਂ ਹੈਗੀ, ਨਾ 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 ਨਾ, ਇਹ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਹੱਕ ਵਿੱਚ ਨਹੀਂ ਹੈਗੀ, ਇਹ ਕਿਤੇ ਸਿੱਖਾਂ ਤੇ ਹੋਏ ਤਸ਼ੱਦਦ ਦੇ ਉੱਤੇ ਨਹੀਂ ਹੈਗੀ। ਇਹ ਭੀੜ ਕਿਹੜੀ ਆ ਭਲਾ? ਇਹ ਤਸਵੀਰਾਂ ਵਿੱਚ ਤੁਸੀਂ ਵੇਖ ਰਹੇ ਹੋ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਮੈਂ ਕਹਿ ਗਲਤੀ ਨਾਲ ਕਹਿ ਬੈਠਾ, ਸੁਖਬੀਰ ਬਾਦਲ, ਪ੍ਰਕਾਸ਼ ਬਾਦਲ, ਜਿਨ੍ਹਾਂ ਨੇ ਫਕਰੇ ਕੌਮ ਲਿਆ ਧੱਕੇ ਨਾਲ, ਜਿਨ੍ਹਾਂ ਨੇ ਨਾਮ ਜਪਦੀਆਂ ਸਿੱਖ ਸੰਗਤਾਂ ਉੱਤੇ ਗੋਲੀ ਚਲਾਉਣ ਦੇ ਆਰਡਰ ਦਿੱਤੇ, ਉਹ ਕਿੱਥੇ ਆਏ ਭਲਾ ਇੰਨੀ ਭੀੜ ਲੈ ਕੇ? ਉਹ ਆਏ ਆ ਅੱਜ ਕੋਰਟ ਫਰੀਦਕੋਟ ਦੀ ਮਾਨਯੋਗ ਅਦਾਲਤ ਵਿੱਚ ਪੇਸ਼ੀ ਭੁਗਤਣ। ਉਹ ਪੇਸ਼ੀ ਭੁਗਤਣ ਕਿੱਦਾਂ ਆਏ ਆ? ਜਿੱਦਾਂ ਇਹਨਾਂ ਦੇ ਉਹ ਜਿਹਨੂੰ ਇਹ ਪਿਤਾ ਜੀ ਕਹਿੰਦੇ ਆ, ਜਿਹਨੂੰ ਇਹਨਾਂ ਨੇ ਮਾਫੀ ਦਿੱਤੀ ਸੀ, ਨੱਬੇ ਲੱਖ ਰੁਪਏ ਦੇ ਤਿਉਹਾਰ ਇਸ਼ਤਿਹਾਰ ਖਰਚਾ ਕੀਤਾ ਸੀਗਾ, ਆਪਦੇ ਪਿਤਾ ਜਿਹਨੂੰ ਮਾਫੀ ਦਿੱਤੀ ਸੀ, ਉਹ ਉਸ ਨੂੰ ਦੀ ਤਰੀਕੇ ਨਾਲ, ਤਰਜ਼ ਨਾਲ, ਕਿਉਂਕਿ ਜਦੋਂ ਉਹ ਸਾਧਵੀਆਂ ਵਾਲੇ ਕੇਸਾਂ ਵਿੱਚ ਜਾਂ ਹੋਰ ਕੇਸਾਂ ਵਿੱਚ ਪੇਸ਼ੀ ਜਾਂਦਾ ਹੁੰਦਾ ਸੀ ਤੇ ਇਦਾਂ ਭੀੜਾਂ ਇਕੱਠੀਆਂ ਕਰਦਾ ਸੀ, ਐਨ ਉਸੇ ਤਰਜ਼ ਦੇ ਉੱਤੇ ਬੜੀ ਵੱਡੀ ਭੀੜ ਇਕੱਠੀ ਕਰਕੇ ਲਿਆਏ ਆ। ਕੀ ਅਦਾਲਤ ਨੂੰ ਕੀ ਕਹਿਣ ਆਏ ਆ? ਇਹ ਮਾਨਯੋਗ ਅਦਾਲਤ ਦੀ ਤੋਹੀਨ ਆ। ਪਰ ਵਿਖਾਵਾ ਪਤਾ ਕੀ ਕਰਨਗੇ? ਕਹਿਣਗੇ ਕਿ ਸਾਡੇ ਸਮਰਥਕ ਸਾਡੇ ਤੇ ਹੋਏ ਪਰਚਿਆਂ ਨੂੰ ਨਾ ਸਹਾਰਦੇ ਹੋਏ ਆਪ ਮੁਹਾਰੇ ਆਏ ਆ। ਅੰਦਰੋਂ ਪੁੱਛ ਕੇ ਵੇਖਣ ਭਲਾ ਇਹ ਦੋਨੇ ਪਿਓ ਪੁੱਤਰ ਤੇ ਨਾਲ ਇਹਨਾਂ ਦੇ ਆਉਣ ਵਾਲੀ ਜੁੰਡਲੀ, ਕੀ ਇਹ ਆਪੇ ਆਏ ਆ ਕਿ ਸੱਦ ਕੇ ਲਿਆਂਦੇ ਆ? ਹਾਂ, ਨਹੀਂ ਨਹੀਂ, ਇਹ ਸੱਦ ਕੇ ਲਿਆਂਦੇ ਆ ਅਦਾਲਤਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਧਮਕਾਉਣ ਵਾਸਤੇ। ਕੀ ਅਸੀਂ ਆਏ ਦਿਨ ਇਹ ਕਹਿੰਦੇ ਆ ਕਿ ਜੀ ਇਹ ਹੁੰਦਾ ਰਹੂਗਾ ਤੇ ਕੀ ਪੀੜਤਾਂ ਨੂੰ ਇਨਸਾਫ ਮਿਲ ਜੂਗਾ? ਕੌਣ ਗਵਾਹੀ ਦੇਣ ਜਾਊਗਾ ਇੰਨੇ ਹਜੂਮ ਵਿੱਚ? ਕੋਈ ਕਰੂਗਾ ਕਰੂਗਾ ਹਿੰਮਤ? ਇਸੇ ਕਰਕੇ ਇਹੋ ਜਿਹੇ ਦਰਿੰਦਿਆਂ ਦੀ, ਇਹੋ ਜਿਹੇ ਗੁੰਡਿਆਂ ਦੀ ਜਿਹੜੀ ਬੇਲ ਆ ਉਹ ਕੈਂਸਲ ਹੋਣੀ ਚਾਹੀਦੀ ਆ। ਤੁਸੀਂ ਵੇਖੋਗੇ ਅਗਲੀਆਂ ਤਸਵੀਰਾਂ ਵਿੱਚ, ਹਜੇ ਤਾਂ ਇਹ ਆਉਂਦੇ ਦਿਖਾਈ ਦੇ ਰਹੇ ਆ, ਇਹ ਜਦੋਂ ਅਦਾਲਤ ਵਿੱਚੋਂ ਬਾਹਰ ਨਿਕਲਣਗੇ ਪੇਸ਼ੀ ਭੁਗਤ ਕੇ ਤੇ ਇਹ ਵਿਕਟਰੀ ਦਾ ਚਿੰਨ੍ਹ ਬਣਾਉਣਗੇ, ਜੇਤੂ ਨਿਸ਼ਾਨ। ਆਹ ਲੱਖ ਲਾਹਣਤ ਜਿਨ੍ਹਾਂ ਦੇ ਉੱਤੇ ਆਪਦੇ ਪੰਜਾਬ ਦੇ ਵਸਿੰਦਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗਦਿਆਂ ਦੇ ਉੱਤੇ ਗੋਲੀਆਂ ਚਲਾਉਣ ਦੇ ਦੋਸ਼ ਵਿੱਚ ਸਿੱਟ ਨੇ ਨੋਮੀਨੇਟ ਕੀਤਾ ਆ, ਸੈੱਟ ਨੇ ਦੋਸ਼ੀ ਬਣਾਇਆ ਆ, ਹੈ। ਤੇ ਉਹ ਲੋਕ ਅੱਜ ਜੈਮਰ ਵਾਲੀਆਂ ਗੱਡੀਆਂ ਤੇ ਤਾਮ ਜਾਮ ਲੈ ਕੇ ਤੇ ਪੂਰੀਆਂ ਫੋਰਸਾਂ ਲੈ ਕੇ ਤੇ ਪਾਸੇ ਆਪਦੇ ਸਮਰਥਕਾਂ ਨੂੰ ਖੜ ਕੇ, ਉਹ ਸਮਰਥਕ ਕੀ ਕਹਿੰਦੇ ਆ? ਨਸ਼ੇ ਪੱਤੇ ਵਿੱਚ ਟੈਟ ਹੋਏ, ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਾਂ, ਸੁਖਬੀਰ ਦੀ ਸੋਚ ਇਹ ਹੀ ਸੀ ਵੀ ਬੇਅਦਬੀ ਵਾਲੇ ਬਚਾਓ ਤੇ ਨਾਮ ਜਪ, ਬੇਅਦਬੀ ਕਰਨ ਵਾਲੇ ਬਚਾ ਲਓ ਤੇ ਨਾਮ ਜਪਦੀਆਂ ਸੰਗਤਾਂ ਤੇ ਗੋਲੀਆਂ ਚਲਾ ਦਿਓ। ਇਹ ਸੋਚ ਆ। ਲੁੱਟ ਕੇ ਖਾ ਗਏ ਪੰਜਾਬ ਨੂੰ, ਲੁੱਟ ਕੇ ਖਾ ਗਏ ਸਿੱਖ ਧਰਮ ਨੂੰ, ਤੇ ਅੱਜ ਪੇਸ਼ੀ ਭੁਗਤਣ ਆਏ ਆ ਦੋਸ਼ੀ। ਉਹ ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਭੁੰਜੇ ਡੋਲ੍ਹ ਕੇ ਖਾਵਾਂਗੇ। ਕਹਿੰਦੇ ਸਾਡਾ ਟ੍ਰੈਂਡ ਟ੍ਰੈਂਡ ਵਾ, ਇਹਨਾਂ ਦਾ ਟ੍ਰੈਂਡ ਆ ਜੀ। ਇਹ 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 ਆਏ ਆ ਜੀ ਪੇਸ਼ੀ ਭੁਗਤਣ, ਇਹ ਦੋਸ਼ੀ ਆਏ ਆ ਜੀ। ਜੇ ਜੇਤੂ ਹੋਣਗੇ ਫੇਰ ਕੀ ਕਰਨਗੇ? ਸੋ ਅੱਜ ਦੇਖਣ ਤੇ ਸੋਚਣ ਦੀ ਲੋੜ ਆ। ਇਹ ਬੇਸ਼ਰਮ ਬੰਦੇ ਕਹਿੰਦੇ ਸੀ ਕਿ ਅਸੀਂ ਤਾਂ ਜੀ ਇੰਡੀਆ ਵਿੱਚ ਹੀ ਨਹੀਂ ਹੈਗੇ ਸੀਗੇ, ਇਹ ਇੰਡੀਆ 'ਚ ਨਹੀਂ ਹੈਗੇ ਸੀ ਉਦੋਂ, ਤੇ ਸਾਰੀਆਂ ਸਿੱਟਾਂ ਨੂੰ, ਜਸਟਿਸ ਜੋਰਾ ਸਿੰਘ ਦੇ ਕਮਿਸ਼ਨ ਨੂੰ, ਜਸਟਿਸ ਰਣਜੀਤ ਸਿੰਘ ਦੇ ਕਮਿਸ਼ਨ ਨੂੰ, ਕਾਟਜੂ ਸਾਹਿਬ ਦੇ ਕਮਿਸ਼ਨ ਨੂੰ ਤੇ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਨੂੰ, ਐਲ ਕੇ ਪਹਿਲੀਆਂ ਦੂਜੀਆਂ ਸਾਰੀਆਂ ਸਿੱਟਾਂ ਨੂੰ ਇਹੀ ਕਹਿੰਦੇ ਰਹੇ ਕਿ ਅਸੀਂ ਤੇ ਇੱਥੇ ਪੰਜਾਬ 'ਚ ਹੀ ਹੈ ਨਹੀਂ ਸੀ, ਅਸੀਂ ਤੇ ਬਾਹਰ ਸੀਗੇ। ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਤੁਸੀਂ ਪੰਜਾਬ 'ਚ ਨਹੀਂ ਸੀਗੇ, ਪਰ ਹੁਣ ਤੇ ਸਿੱਟ ਨੇ ਕਿਹਾ ਕਿ ਤੁਸੀਂ ਇੱਥੇ ਸੀਗੇ ਤੇ ਤੁਸੀਂ ਪੰਜਾਬ ਦੇ ਵਿੱਚ ਹੀ ਸੀ, ਤੁਹਾਡੀ ਜੱਜ ਸਿਕਿਉਰਿਟੀ ਤੋਂ ਪਤਾ ਲੱਗ ਗਿਆ ਵੀ ਤੁਸੀਂ ਇੱਕ ਵਾਰੀ ਇੱਥੇ ਆਉਂਦੇ ਹੋ ਤੇ ਮੁੜ ਕੇ ਗੁੜਗਾਉਂ ਜਾਂਦੇ ਹੋ, ਤੇ ਇਸੇ ਦੇ ਬੁਨਿਆਦ ਦੇ ਉੱਤੇ ਤੁਸੀਂ ਬੇਲ ਵੀ ਮੰਗਦੇ ਹੋ, ਤੇ ਹੁਣ ਫਿਰ ਤੁਸੀਂ ਅਦਾਲਤ ਵਿੱਚ ਕਿਉਂ ਆਏ ਹੋ ਅੱਜ? ਅੱਜ ਜੇ ਤੁਸੀਂ ਪੰਜਾਬ 'ਚ ਹੀ ਨਹੀਂ ਹੈਗੇ ਸੀਗੇ, ਜੇ ਤੁਸੀਂ ਇੰਡੀਆ 'ਚ ਹੀ ਨਹੀਂ ਹੈਗੇ ਸੀਗੇ, ਤੁਸੀਂ ਕੁਝ ਕੀਤਾ ਹੀ ਨਹੀਂ ਹੈਗਾ, ਤੇ ਫੇਰ ਤੁਹਾਨੂੰ ਅਦਾਲਤ ਨੇ ਦੋਸ਼ੀ ਕਿਉਂ ਬਣਾਇਆ? ਇਹ ਸਵਾਲ ਖੜ੍ਹੇ ਆ। ਤੇ ਮੈਂ ਹੈਰਾਨ ਜਾਨਾ ਵਾਂ ਉਹਨਾਂ ਲੋਕਾਂ ਦੇ ਜਿਨ੍ਹਾਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਨਹੀਂ ਪਿਆਰਾ, ਗੋਲੀਆਂ ਚਲਾਉਣ ਵਾਲੇ ਪਿਆਰੇ ਲੱਗਦੇ ਆ, ਗੋਲੀਆਂ ਖਾਣ ਵਾਲੀਆਂ ਸੰਗਤਾਂ, ਨਾਮ ਜਪਦੀਆਂ ਸੰਗਤਾਂ ਤੇ ਗੋਲੀਆਂ ਚਲਾਉਣ ਵਾਲੇ ਤੁਹਾਨੂੰ ਪਿਆਰੇ ਲੱਗਦੇ ਆ, ਨਾ ਕਿ ਜਿਨ੍ਹਾਂ ਨੇ ਗੋਲੀਆਂ ਖਾਧੀਆਂ, ਜਿਹੜੇ ਅੰਗ ਬਰਗਾੜੀ ਵਿੱਚ ਗਲੀਆਂ ਨਾਲੀਆਂ ਵਿੱਚ ਰੋਲੇ ਰੁਲੇ ਸੀ, ਉਹ ਕਿਹਨਾਂ ਦੀ ਸ਼ਹਿ ਤੇ ਰੁਲੇ ਸੀ? ਕਿਹਨਾਂ ਨੇ ਉਹਨਾਂ ਦੋਸ਼ੀਆਂ ਨੂੰ ਨਹੀਂ ਫੜਿਆ? ਕਿਹਨਾਂ ਨੇ ਚੰਗੇ ਕੰਮ ਨਹੀਂ ਕੀਤੇ? ਉਹ ਆਹ ਲੋਕ ਆ ਜਿਹੜੇ ਖੁੱਲ੍ਹੀ ਉਹ ਆਪਣੇ ਸਨਰੂਫ ਦੇ ਵਿੱਚੋਂ ਬਾਹਰ ਨਿਕਲ ਕੇ, ਤੇ ਆਹ ਦੇਖੋ, ਆਹ ਅਦਾਲਤ ਵਿੱਚ ਜਾਣ ਦਾ ਤਰੀਕਾ ਦੇਖ ਲਓ ਇਹਨਾਂ ਦਾ, ਆਹ ਆਹ ਅਦਾਲਤ ਵਿੱਚ ਜਾਣ ਦਾ ਤਰੀਕਾ ਹੈਗਾ ਜੀ ਇਹਨਾਂ ਦਾ। ਸੋ ਜੇ ਐਦਾਂ ਹਜੂਮ ਇਕੱਠਾ ਹੁੰਦਾ ਰਿਹਾ, ਆਹ ਲੋਕਤੰਤਰ ਦਾ ਮਜ਼ਾਕ ਉੱਡ ਰਿਹਾ, ਆਹ ਜੁਡੀਸ਼ਰੀ ਨੂੰ ਚੈਲੰਜ ਆ। ਇਹ ਜਿਹੜੀਆਂ ਤਸਵੀਰਾਂ, ਇਹ ਅਦਾਲਤ ਦੇ ਬਾਹਰ ਦੀਆਂ ਤਸਵੀਰਾਂ ਨੇ। ਇਹ ਦੇਖੋ ਕਿੱਡੇ ਵੱਡੇ ਹਜੂਮ ਦੇ ਨਾਲ ਐਦਾਂ ਹੀ ਮੇਰਾ ਖਿਆਲ ਤੁਰਦਿਆਂ ਤੁਰਦਿਆਂ ਜਿਹੜੀ ਉਹ ਗੱਡੀ ਆ ਇਹ ਅੰਦਰ ਵੜੇਗੀ।
ਸੋ ਇਹ ਕੀ ਹੋ ਰਿਹਾ ਵਾ? ਜੱਜ ਸਾਹਿਬ ਕਿੱਥੇ ਪਏ ਆ? ਸੁੱਤੇ ਪਏ ਹੋਏ ਆ। ਸਰਕਾਰ ਕਿੱਥੇ ਸੁੱਤੀ ਪਈ ਆ? ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਆ? ਇੱਥੋਂ ਦੇ ਮੌਜੂਦ ਮੌਕੇ ਦੇ ਪ੍ਰਸ਼ਾਸਨ ਨੇ ਐਡਾ ਵੱਡਾ ਇਕੱਠ ਹੋਣ ਕਿਉਂ ਦਿੱਤਾ? ਹੁਣ ਐਡੇ ਵੱਡੇ ਹਜੂਮ ਵਿੱਚ ਅੱਜ ਪੀੜਤ ਧਿਰ ਦਾ ਵਕੀਲ ਹਰ ਸਰਦਾਰ ਹਰਪਾਲ ਸਿੰਘ ਖਾਰਾ ਅਦਾਲਤ ਵਿੱਚ ਪਹੁੰਚ ਨਹੀਂ ਜੇ ਸਕਿਆ, ਨਹੀਂ ਪਹੁੰਚ ਸਕਿਆ, ਕਿਉਂਕਿ ਇਕੱਠ ਹੀ ਇੰਨਾ ਸੀਗਾ। ਇੰਨੇ ਇਕੱਠ ਦੇ ਵਿੱਚ ਉਹਨਾਂ ਦੀ ਗੱਡੀ ਨਹੀਂ ਪਹੁੰਚ ਸਕੀ ਕਿ ਅਸੀਂ ਖੁਦ ਟ੍ਰੈਫਿਕ ਵਿੱਚ ਫਸੇ ਰਹੇ ਹਾਂ। ਪਰੰਤੂ ਜੇ ਪੀੜਤ ਧਿਰ ਜਾਂ ਪੀੜਤ ਧਿਰ ਦੇ ਵਕੀਲ ਹੀ ਨਹੀਂ ਪਹੁੰਚਣ ਦਊਗਾ ਐਡਾ ਹਜੂਮ, ਤੇ ਜਸਟਿਸ ਕਿੱਦਾਂ ਮਿਲੂਗਾ? ਕਿਵੇਂ ਇਨਸਾਫ ਮਿਲੂਗਾ? ਕਿੱਦਾਂ ਇਨਸਾਫ ਤੱਕ ਪਹੁੰਚਿਆ ਜਾਊਗਾ? ਕੀ ਇਨਸਾਫ ਦਾ ਗਲਾ ਘੁੱਟਣ ਵਾਸਤੇ ਭੀੜ ਇਕੱਠੀ ਕਰਕੇ ਲਿਆਂਦੀ ਆ? ਕੀ ਜੱਜ ਨੂੰ ਡਰਾਉਣ ਵਾਸਤੇ ਭੀੜ ਇਕੱਠੀ ਕਰਕੇ ਲਿਆਂਦੀ ਆ? ਕੀ ਲੋਕਾਂ ਨੂੰ ਦਿਖਾਉਣ ਵਾਸਤੇ ਭੀੜ ਇਕੱਠੀ ਕਰਕੇ ਲਿਆਂਦੀ ਆ? ਕੀ ਭੀੜ ਇਕੱਠੀ ਕਰਕੇ ਇਹ ਜਿਹੜੇ ਦੋਸ਼ੀ ਆ, ਇਹ ਬੇਦੋਸ਼ੇ ਸਾਬਤ ਹੋ ਜਾਣਗੇ? ਸੋ ਇਸ ਕਰਕੇ ਅੱਜ ਸਾਨੂੰ ਜਾਗਣ ਦੀ ਲੋੜ ਆ, ਸਾਨੂੰ ਸੋਚਣ ਦੀ ਲੋੜ ਆ, ਸਾਨੂੰ ਵਿਚਾਰਨ ਦੀ ਲੋੜ ਆ ਕਿ ਅਸੀਂ ਕਰ ਕੀ ਰਹੇ ਹਾਂ। ਆ ਜਿਹੜੇ ਲੋਕ ਐਡਾ ਵੱਡਾ ਹਜੂਮ ਲੈ ਕੇ ਉੱਥੇ ਗਏ ਆ, ਇਹਨਾਂ ਨੂੰ ਭਲਾ ਥੋੜ੍ਹੀ ਬਹੁਤੀ ਅਤੀਤ ਵਿੱਚ ਝਾਤੀ ਮਾਰਨੀ ਚਾਹੀਦੀ ਆ ਵੀ ਅੱਜ ਅਸੀਂ ਆਪਣੇ ਫੋਕੇ ਚੌਧਰੀਆਂ ਦੇ ਸੱਦੇ ਦੇ ਉੱਤੇ ਇਕੱਠ ਕਰਕੇ ਆ ਗਏ ਆ। ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਰੇ ਸਾਨੂੰ ਯਾਦ ਹੈ ਜਾਂ ਨਾ? ਕੀ ਗੁਰੂ ਗ੍ਰੰਥ ਸਾਹਿਬ ਨਾਲ ਸਾਡਾ ਪਿਆਰ ਹੈ ਜਾਂ ਨਾ? ਕੀ ਬੰਦੇ ਨਾਲ? ਗੁਰੂ ਤਾਂ ਕਹਿੰਦਾ ਮਾਨੁਖ ਕੀ ਟੇਕ ਬ੍ਰੈਥੀ ਸਭ ਜਾਨ ਦੇਵਨ ਕੋ ਏਕੇ ਭਗਵਾਨ। ਤੁਸੀਂ ਇੱਕ ਬੰਦੇ ਦਾ ਪੱਖ ਪੂਰਨ ਵਾਸਤੇ, ਜਿਹਨੂੰ ਅੱਜ ਅਦਾਲਤ ਨੇ ਸੱਦਿਆ ਆ ਕਿ ਤੈਨੂੰ ਚਲਾਨ ਦੀਆਂ ਕਾਪੀਆਂ ਦੇਣੀਆਂ, ਤੇ ਸਪੀਕਰ ਲਾ ਕੇ ਦੇਖੋ, ਆਹ ਦੇਖੋ, ਸਪੀਕਰ ਲਾ ਕੇ ਅਦਾਲਤ ਵਿੱਚ ਪੇਸ਼ ਹੋਣ ਵਾਲੀ ਪੇਸ਼ੀ ਅਨੋਖੀ ਪੇਸ਼ੀ ਆ, ਪਹਿਲੀ ਪੇਸ਼ੀ ਆ ਇਹ। ਮੇਰੇ ਅਸੀਂ ਤਾਂ ਕਦੇ ਅਦਾਲਤਾਂ ਵਿੱਚ ਜਾਂਦੇ ਆ, ਬੜੇ ਪਰਚੇ ਪੈਂਦੇ ਆ, ਅਦਾਲਤ ਦੇ ਬਾਹਰ-ਬਾਹਰ ਕਿਸੇ ਨੂੰ ਖੜਾ ਨਹੀਂ ਹੋਣ ਦਿੰਦੇ ਕਿ ਜੱਜ ਸਾਹਿਬ ਦੀ ਗੱਡੀ ਆ ਜਾਊਗੀ, ਡਿਸਟਰਬ ਹੋ ਜਾਊਗਾ। ਜਾਂ ਆਹ ਹੁਣ ਸਾਰੀ ਸੜਕ ਬਲੌਕ ਕੀਤੀ ਹੋਈ ਆ, ਤੇ ਉਦਾਂ ਪੰਜਾਬ ਸਰਕਾਰ ਇਹ ਕਹਿ ਰਹੀ ਆ ਕਿ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਆ। ਹਾਂਜੀ, ਇੱਥੇ ਧਾਰਾ ਕਿਹੜੀ ਧਾਰਾ ਆ? ਇੱਥੇ ਕੋਈ ਚੁਤਾਲੀ ਦਾ ਪ੍ਰਵਾਹ ਨਹੀਂ ਹੈਗਾ। ਇੱਥੇ ਕਹਿੰਦੇ ਜੀ ਪੰਜ ਬੰਦਿਆਂ ਤੋਂ ਵੱਧ ਬੰਦੇ ਇਕੱਠੇ ਨਹੀਂ ਹੋ ਸਕਦੇ ਜੀ, ਦੇਸ਼ ਵਿੱਚ ਅਭਿਆਨ ਚੱਲ ਰਿਹਾ ਜੀ, ਮਿਸ਼ਨ ਅੰਮ੍ਰਿਤਪਾਲ ਚੱਲ ਰਿਹਾ। ਅੱਜ ਆ ਜਿਹੜੇ ਗੁੰਡੇ ਲੋਕ ਇਕੱਠੇ ਹੋਏ ਆ, ਆ ਜਿਹੜੇ ਧੜਾ ਧੜ ਇਕੱਠੇ ਹੋ ਕੇ ਆਏ ਆ, ਜਿਹੜੇ ਇਹ ਅਦਾਲਤ ਦੇ ਸਾਹਮਣੇ ਪ੍ਰਦਰਸ਼ਨ ਕੀ ਕੀਤਾ ਜਾ ਰਿਹਾ, ਮੁਜ਼ਾਹਰਾ ਕੀ, ਜੱਜ ਨੂੰ ਇਹ ਜੁਡੀਸ਼ਲੀ ਸਿਖਾਉਣ ਵਾਸਤੇ ਆਏ ਆ ਜਾਂ ਰੌਲਾ ਪਾ ਕੇ ਦਬਾਉਣ ਵਾਸਤੇ ਆਏ ਆ? ਇਹ ਕੀ ਹੋ ਰਿਹਾ ਆ? ਕੌਣ ਵੇਖੂਗਾ ਇਹਨਾਂ ਨੂੰ ਤੇ ਕੌਣ ਇਹਨਾਂ ਨੂੰ ਸਮਝਾਵੇਗਾ? ਕੌਣ? ਜਿਨ੍ਹਾਂ ਨੂੰ ਕਾਨੂੰਨ ਦਾ ਕੋਈ ਡਰ ਹੀ ਨਹੀਂ, ਅਦਾਲਤਾਂ ਦਾ ਕੋਈ ਡਰ ਨਹੀਂ। ਦੇਖੋ ਕਿੱਦਾਂ ਹੜਲ ਹੜਲ ਖੜਦੀ ਭੀੜ ਤੁਰੀ ਫਿਰਦੀ ਆ। ਇਹ ਕਿਉਂ ਤੁਰੀ ਫਿਰਦੀ ਆ? ਕਿਉਂਕਿ ਇਹਨਾਂ ਦੇ ਮਨ ਵਿੱਚ ਡਰ ਹੀ ਨਹੀਂ ਹੈਗਾ, ਕਿਉਂਕਿ ਡਾਢੇ ਦਾ ਸੱਤੀਵੀਂ ਸੌ ਕਰਨ ਨੂੰ ਤੁਰੇ ਫਿਰਦੇ ਆ। ਪਰੰਤੂ ਅਸੀਂ ਤੁਹਾਨੂੰ ਦੱਸ ਦਈਏ, ਹਾਂ ਭਾਵੇਂ ਥੋੜੇ ਭਾਵੇਂ ਬਿਲ ਬਹੁਤੇ, ਪਰੰਤੂ ਸੱਚ ਲਈ ਲੜ ਕੇ ਜੂਝ ਮਰਾਂਗੇ। ਜੇ ਇਹਨਾਂ ਨੇ ਇਦਾਂ ਦਾ ਹੀ ਵਰਤਾਰਾ ਰੱਖਿਆ ਤੇ ਆਉਣ ਵਾਲੀਆਂ ਤਰੀਕਾਂ ਤੇ ਖਾਲਸਾ ਪੰਥ ਨੂੰ ਵੀ ਕਾਲ ਦਿੱਤੀ ਜਾਊਗੀ, ਖਾਲਸਾ ਪੰਥ ਉੱਤੇ ਵੀ ਪਹੁੰਚੂਗਾ। ਫਿਰ ਬਾਦਲ ਦਲ ਤੇ ਖਾਲਸਾ ਪੰਥ ਦੇ ਵਿਚਕਾਰ ਜੇ ਕੋਈ ਟੱਕਰ ਹੋਈ, ਅਣਸੁਖਾਵੀਂ ਘਟਨਾ ਵਾਪਰੀ, ਤੇ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗਣ ਵਾਲੇ ਕੇਸ ਵਿੱਚ ਦੋਸ਼ੀ ਹੋਏ ਲੋਕ, ਲੋਕਾਂ ਦੀ ਗੁੰਡਾਗਰਦੀ, ਸਰਕਾਰ ਨੇ ਅੱਜ ਗੁੰਡਾਗਰਦੀ ਕਰਵਾਈ ਹੈ, ਪਰੰਤੂ ਇਹ ਗੁੰਡਾਗਰਦੀ ਚੱਲਣ ਨਹੀਂ ਦਿੱਤੀ ਜਾਊਗੀ। ਉਹ ਦੇਖੋ ਹੁਣ ਗੱਡੀਆਂ ਨਿਕਲ ਰਹੀਆਂ ਨੇ ਤੇ ਉਹ ਦੋਸ਼ੀ ਜਿਹੜਾ ਅਦਾਲਤ ਨੇ ਦੋਸ਼ੀ ਬਣਾਇਆ, ਉਹ ਦੇਖਿਓ ਸਾਹਮਣੇ ਉਹ ਨਿਕਲੂਗਾ ਤੇ ਹੱਥ ਖੜੇ ਕਰੂਗਾ, ਵਿਕਟਰੀ ਦਾ ਚਿੰਨ੍ਹ ਬਣਾਊਗਾ, ਜੇਤੂ। ਉਹ ਦੇਖੋ, ਉਹ ਦੇਖੋ ਆਹ ਕੀ ਕਰ ਰਿਹਾ ਹੈਗਾ। ਇਹਨਾਂ ਇਹਨਾਂ ਨੂੰ ਬੇਸ਼ਰਮਾਂ ਨੂੰ ਸ਼ਰਮ ਹੀ ਨਹੀਂ ਹੈ। ਤੇ ਜੱਜ ਸੁਨਿਆ ਲੈਣਗੇ ਇਸ ਦਾ ਸੰਗਿਆਨ, ਜੱਜ ਇਸ ਨੂੰ ਸੀਰੀਅਸ ਲੈਣਗੇ, ਜੁਡੀਸ਼ਰੀ ਸੀਰੀਅਸ ਲਊਗੀ ਕਿ ਜਿਹੜਾ ਅਦਾਲਤ ਵਿੱਚੋਂ ਜਾਂਦਿਆਂ ਹੋਇਆਂ ਵੀ ਸਨਰੂਫ ਵਿੱਚੋਂ ਖੋਲ ਕੇ ਹੱਥ ਹਿਲਾਉਂਦਾ ਗਿਆ ਤੇ ਆਉਂਦਿਆਂ ਹੋਇਆਂ ਗਿਆ, ਕੀ ਕਹਿੰਦਾ ਇਹ? ਇਹ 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 ਕਾਨੂੰਨ ਦਾ ਮਜ਼ਾਕ ਉਡਾ ਰਿਹਾ, ਇਹ ਡੈਮੋਕ੍ਰੇਸੀ ਦਾ ਮਜ਼ਾਕ ਉਡਾ ਰਿਹਾ, ਇਹ ਜੁਡੀਸ਼ਰੀ ਨੂੰ ਚੈਲੰਜ ਕਰ ਰਿਹਾ ਕਿ ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਹੱਥ ਖੜਾ ਕਰਕੇ ਇਹ ਕਹਿ ਰਿਹਾ ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਹੁਣ ਜਿਹੜਾ ਕਾਨੂੰਨ, ਜਿਹਦੇ ਕਾਨੂੰਨ ਦੇ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਆ, ਭਾਵ ਕਿ ਇਨਸਾਫ ਕਰਦਾ, ਉਹਦਾ ਅਰਥ ਤੇ ਇਹ ਬਣਦਾ। ਪਰ ਅੱਜ ਦੇਖਦੇ ਹਾਂ ਕਿ ਉਸ ਕਾਨੂੰਨ ਨੂੰ ਇਸ ਜਿਹੜਾ ਦੋਸ਼ੀ ਬਣ ਕੇ ਅਦਾਲਤ ਵਿੱਚ ਆਇਆ, ਉਹਦੀ ਆ ਧਿੰਗਾ ਜੋਰੀ ਹਰਕਤ ਦਿਸਦੀ ਆ ਕਿ ਇਸ ਮਾਹੌਲ ਵਿੱਚ ਕੋਈ ਗਰੀਬੜਾ ਸਿੱਖ ਜਾ ਕੇ ਆਪਣੇ ਬਿਆਨ ਦਰਜ ਕਰਾ ਦੂਗਾ, ਇਹਨਾਂ ਖਿਲਾਫ ਗਵਾਹੀ ਕਰਾ ਦੂਗਾ? ਕਿ ਇੰਨੀ ਭੀੜ ਦਾ ਭੀੜ ਤੋਂ ਸੁਚੇਤ ਹੋ ਕੇ ਕੋਈ ਅਦਾਲਤ ਵਿੱਚ ਪਹੁੰਚ ਜਾਊਗਾ? ਸੋ ਇਸ ਕਰਕੇ ਜੇ ਸਰਕਾਰਾਂ ਜਾਂ ਅਦਾਲਤਾਂ ਚਾਹੁੰਦੀਆਂ ਨੇ ਕਿ ਇਹ ਕੇਸ ਸਹੀ ਤਰੀਕੇ ਨਾਲ ਚੱਲੇ, ਇਹ ਕੇਸ ਦੀ ਮੋਰਲ ਵੈਲਿਊ ਠੀਕ ਬਚੀ ਰਹੇ, ਇਸ ਕੇਸ ਦੇ ਪੱਲੇ ਕੁਝ ਰਹਿ ਜਾਏ, ਸਿੱਖਾਂ ਨੂੰ ਇਨਸਾਫ ਮਿਲ ਜਾਏ, ਤੇ ਫਿਰ ਆ ਇਸ ਭੀੜ ਨੂੰ ਕਾਬੂ ਕਰਨਾ ਹੋਊਗਾ। ਤੇ ਜਿਹੜੇ ਨੇ ਇਹ ਭੀੜ ਸੱਦੀ ਆ, ਸੁਖਬੀਰ ਤੇ ਪ੍ਰਕਾਸ਼ ਪਿਓ ਪੁੱਤ ਦੋਨੇ, ਉਹਨਾਂ ਨੂੰ ਸਲਾਖਾਂ ਦੇ ਅੰਦਰ ਡੱਕਣਾ ਪਊਗਾ ਤਾਂ ਜੋ ਜਸਟਿਸ ਸੰਗਤ ਨੂੰ ਮਿਲ ਸਕੇ। ਜੇ ਹਾਲਾਤ ਇਹ ਬਣਦੇ ਆ ਤੇ ਫਿਰ ਜਸਟਿਸ ਮਿਲਣ ਦੀ ਉਮੀਦ ਨਹੀਂ, ਕਿਉਂਕਿ ਇਹ ਧੱਕਾ ਇਹ ਸਿਰਫ ਤੇ ਸਿਰਫ ਖਾਲਸਾ ਪੰਥ ਨੂੰ ਚੈਲੰਜ ਕਰਨ ਵਾਸਤੇ ਐਡਾ ਇਕੱਠ ਕੀਤਾ ਗਿਆ ਹੈ। ਇਹ ਲੋਕ ਇਹ ਦੱਸਣ ਆਏ ਆ ਨਾ ਕਿ ਬੇਅਦਬੀ ਦੇ ਦੋਸ਼ੀ ਜਿਹੜੇ ਆ ਉਹ ਜਿਹੜੇ ਸਿੱਟਾਂ ਨੇ ਬਣਾਏ ਉਹ ਨਹੀਂ ਹੈਗੇ, ਜਿਹੜੇ ਇਹ ਚਾਹੁੰਦੇ ਉਹ ਹੈਗੇ ਆ। ਸੋ ਇਸ ਕਰਕੇ ਭੁੱਲੜ punjabi ਵੀਰੋ, ਵੇਖਿਓ ਕਿਤੇ ਗੁਰੂ ਨਾਲ ਦਗਾ ਨਾ ਕਮਾ ਲਿਓ, ਗੁਰੂ ਦੀ ਸੰਗਤ ਨਾਲ ਦਗਾ ਨਾ ਕਮਾ ਲਿਓ। ਗੁਰੂ ਗੁਰੂ ਤੇ ਜੋ ਮੂੰਹ ਫਿਰ ਜਾਂਦਾ ਨਾ, ਉਹ ਇੱਥੇ ਤੇ ਉੱਥੇ ਅਗਲੀ ਦਰਗਾਹ ਵਿੱਚ ਔਖਾ ਹੁੰਦਾ। ਮਹਾਰਾਜ ਕਹਿੰਦੇ, ਮਾਨਹੁ ਕੀ ਟੇਕ ਬ੍ਰੈਤੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਪਰੰਤੂ ਅੱਜ ਪੰਜਾਬੀਓ ਜਾਗਣ ਦਾ ਵੇਲਾ ਵਾ। ਜੇ ਹੁਣ ਵੀ ਤੁਸੀਂ ਨਾ ਜਾਗੇ, ਝੂਠਿਆਂ ਦੀ ਮਦਦ ਕਰਦੇ ਰਹੇ, ਐਦਾਂ ਹੀ ਵਹੀਰਾਂ ਘੱਤ ਕੇ ਆਉਂਦੇ ਰਹੇ, ਮੈਂ ਵੇਖਦਾ ਰਿਹਾ ਬੱਸਾਂ ਭਰ ਭਰ ਕੇ ਗਈਆਂ, ਪਰੰਤੂ ਬਹੁਤੇ ਜਿਹੜੇ ਆ ਉਹ ਐਸ ਓ ਆਈ ਦੇ ਨਾਂ ਦੇ ਉੱਤੇ ਗੁੰਡਾ ਬਗਰੇਟ ਇਕੱਠੀ ਕੀਤੀ ਸੀ। ਉੱਥੇ ਦੇਖਦੇ ਰਹੇ ਆ ਸਾਰਾ ਫਰੀਦਕੋਟ ਅੱਜ ਜਾਮ ਕੀਤਾ ਗਿਆ। ਸੋ ਇਹ ਜਿਹੜੀ ਅਦਾਲਤੀ ਕਾਰਵਾਈ ਦੇ ਵਿੱਚ ਇੱਕ ਤਰ੍ਹਾਂ ਨਾਲ ਵਿਘਨ ਪਾਉਣ ਵਾਲੀ ਗੱਲ ਸੀਗੀ ਤੇ ਲੋਕਾਂ ਨੂੰ ਡਰਾਉਣ ਵਾਲੀ ਗੱਲ ਸੀ। ਸੋ ਇਸ ਕਰਕੇ ਭਾਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਕੱਠੇ ਹੋ ਕੇ।